ਇਹ ਤੇ ਮੇਰਾ ਬੂਥ ਨਹੀਂ।
ਸੋ ਤਸਵੀਰਾਂ ਦੇਖ ਸਕਦੇ ਹੋ, ਰਾਜਾ ਵੜਿੰਗ ਜਿਹੜੇ ਨੇ ਕਾਊਂਟਰ ਤੇ ਪਹੁੰਚੇ ਨੇ, ਦੌਰਾ ਕਰਨ ਪਹੁੰਚੇ ਨੇ ਤੇ ਵੋਟ ਜਿਹੜੀ ਹੈ ਪਾ ਚੁੱਕੇ ਹੋਏ ਨੇ, ਪਰ ਦੌਰਾ ਕਰਨ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਮੁੰਡੇ 15-20 ਮਿੰਟ 'ਚ ਆ ਜਾਣਗੇ। ਹਾਂਜੀ। ਇਹ
ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਮਰਿੰਦਰ ਸਿੰਘ ਰਾਜਾ ਵੜਿੰਗ। ਸਰ, ਇਹ ਜਿਹੜੀ ਇਹ ਤੂ ਤੂ ਮੈਂ ਮੈਂ ਹੁੰਦੀ ਇੱਕ ਕਾਂਗਰਸ ਆਮ ਆਦਮੀ ਪਾਰਟੀ ਦੇ ਬੂਥ ਤੇ, ਕੀ ਕਾਰਨ, ਕੀ ਗੱਲਬਾਤ ਕੀ ਸੀਗੀ? ਔਰ ਰਹਿਣ ਦੇ ਜਵਾਬ। ਵੜਿੰਗ ਸਾਹਿਬ, ਵੜਿੰਗ ਸਾਹਿਬ, 2 ਮਿੰਟ। ਵੜਿੰਗ ਸਾਹਿਬ, ਸੋ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਕਿ ਬੂਥ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਊਂਟਰ ਤੇ ਜਿਹੜੀ ਕੀ ਹੈ ਤੂ ਤੂ ਮੈਂ ਮੈਂ ਹੋਈ ਸੀ ਨੌਜਵਾਨਾਂ ਦੇ ਨਾਲ, ਤੁਹਾਡੇ ਸਾਹਮਣੇ ਜਿਹੜੇ ਕੀ ਹੈ ਜਵਾਬ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਕੀ ਹੈ ਗੱਲਬਾਤ ਨਹੀਂ ਕੀਤੀ ਗਈ। ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਗੱਲਬਾਤ ਨਹੀਂ ਕੀਤੀ ਗਈ। ਜਿੱਥੇ ਕਿ ਇੱਕ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣੇ ਕਾਊਂਟਰ ਤੇ ਜਿਹੜਾ ਕੀ ਹੈ ਦੌਰਾ ਕਰਨ ਆਉਂਦੇ ਨੇ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਇਹ ਏਰੀਆ ਹੈ, ਛੋਟਾ ਜਿਹਾ ਮਹੱਲਾ ਵਾ, ਜਿਹਨੂੰ ਕਿ ਰੋਡ, ਮੇਨ ਰੋਡ ਕਹਿ ਸਕਦੇ ਹਾਂ ਨੀਲਾ ਝੰਡਾ ਗੁਰਦੁਆਰਾ ਦੀ, ਤੇ ਉੱਥੇ ਜਿਹੜਾ ਕੀ ਹੈ ਗੱਡੀਆਂ ਦਾ ਕਾਫਲਾ ਜਿਹੜਾ ਇੱਥੇ ਸੜਕ ਤੇ ਲੱਗ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਰਸ਼ ਲੱਗ ਜਾਂਦਾ ਵਾ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਟ੍ਰੈਫਿਕ ਜਾਮ ਲੱਗ ਜਾਂਦਾ ਵਾ ਗੱਡੀਆਂ ਦੇ ਕਾਫਲੇ ਨਾਲ। ਉਸ ਇੱਕ ਵਾਰੀ ਮੈਂ ਤੁਹਾਨੂੰ ਜ਼ਰੂਰ ਉੱਧਰ ਦਿਖਾਵਾਂਗਾ ਕਿ ਜ਼ੂਮ ਕਰਕੇ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਜਾਮ ਇੰਨਾ ਕੁ ਲੱਗ ਜਾਂਦਾ ਵਾ ਕਿ ਇਹ ਲੋਕ ਜਿਹੜੇ ਨੇ ਵੋਟਰ ਵੋਟ ਪਾਉਣ ਨੂੰ ਆ ਰਹੇ ਨੇ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਗਿਆ ਕਰਨਾ ਪੈ ਰਿਹਾ ਵਾ। ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ludhiana ਤੋਂ, Ludhiana ਦੇ ਸ਼ਿਵਾਜੀ ਨਗਰ ਤੋਂ। ਕਿਸ ਤਰ੍ਹਾਂ ਜਿਹੜਾ ਕੀ ਹੈ ਜਾਮ ਲੱਗ ਜਾਂਦਾ ਵਾ। ਜਾਮ ਦੇਖ ਸਕਦੇ ਹੋ ਕਿਸ ਤਰ੍ਹਾਂ ਲੰਬਾ ਜਾਮ ਜਿਹੜਾ ਲੱਗ ਜਾਂਦਾ। ਇੱਕ ਨਿੱਕੀ ਜਿਹੀ ਰੋਡ ਹੈ ਜਿਹੜੀ ਹੈ, ਗਲੀ ਮੁਹੱਲੇ ਵਾਲੇ ਵੀ ਜਿਹੜੇ ਨੇ ਪਰੇਸ਼ਾਨ ਹੋਣੇ ਨੇ। ਇਹ ਇੰਨੀ ਅੱਗ ਵਰਗੀ ਗਰਮੀ ਜਿਹੜੀ ਪੈ ਰਹੀ ਹੈ, ਲੋਕਾਂ ਨੂੰ ਜਿਹੜਾ ਕੀ ਹੈ ਗਰਮੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਵਾ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਟ੍ਰੈਫਿਕ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਵਾ।